ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ। ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਚੱਕ ਦੇ ਢੋਲੀਆ।
ਹੋਏ ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ। ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ। ਆਵੋ ਰਲ ਮਿਲ ਖੁਸ਼ੀ ਮਨਾਈਏ, ਹੱਸੀਏ, ਨੱਚੀਏ, ਟੱਪੀਏ, ਗਾਈਏ, ਵੇਲਾ ਮੁੜ ਕੇ ਨਹੀਂ ਲੱਭਣਾ। ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ। ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਖੁਸ਼ੀਆਂ ਮਨਾਈਏ, ਨੱਚੀਏ ਗਾਈਏ। ਖੁਸ਼ੀਆਂ ਮਨਾਈਏ, ਨੱਚੀਏ ਗਾਈਏ।
ਯਾਰਾਂ ਨਾਲ ਮਹਿਫਲ ਹੈ ਸਜਦੀ, ਯਾਰਾਂ ਦੇ ਕਹਿੰਦੇ ਮਿਲ ਬੈਠਿਆਂ ਤੇ ਵਧੇ ਪਿਆਰ ਵੀ। ਓ ਯਾਰਾਂ ਨਾਲ ਮਹਿਫਲ ਹੈ ਸਜਦੀ, ਯਾਰਾਂ ਦੇ ਕਹਿੰਦੇ ਮਿਲ ਬੈਠਿਆਂ ਤੇ ਵਧੇ ਪਿਆਰ ਵੀ। ਹਰ ਮੁਖੜੇ ਦੇ ਉੱਤੇ ਖੇੜਾ ਕਹਿੰਦੇ ਆ ਜਾਂਦਾ ਜਦੋਂ ਇਕੱਠੇ ਹੋਣ ਦਿਲਦਾਰ ਵੀ। ਐਸੀ ਘੜੀ ਸਬੱਬ ਨਾਲ ਮਿਲਦੀ ਦਿਲ ਦੀ ਕਲੀ, ਖੁਸ਼ੀ ਨਾਲ ਖਿਲਦੀ ਵੇ, ਆਪਣੇ ਫਰਜ਼ੋਂ ਨਹੀਂ ਭੱਜਣਾ। ਹੋਏ ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ। ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ। ਵੱਜ ਰਹੀ ਏ ਢੱਡ ਤੂੰਬੀ ਢੋਲਕੀ ਸਾਰੰਗੀ, ਛੇਤੀ ਢੋਲੀਆ ਤੂੰ ਢੋਲ ਨੂੰ ਵਜਾ ਵੇ।
ਬਹੁਤ ਅੱਛੇ।
ਓ ਵੱਜ ਰਹੀ ਏ ਢੱਡ ਤੂੰਬੀ ਢੋਲਕੀ ਸਾਰੰਗੀ, ਛੇਤੀ ਢੋਲੀਆ ਤੂੰ ਢੋਲ ਨੂੰ ਵਜਾ ਵੇ। ਮਿੱਤਰਾਂ ਨੇ ਰੌਣਕ ਹੈ ਲਾਉਣੀ ਅੱਜ ਇਕੱਠੇ ਹੋਏ, ਛੇਤੀ ਸਾਡਾ ਮੂਡ ਬਣਾ ਵੇ। ਅਸੀਂ ਬੋਲੀਆਂ ਦਾ ਮੀਂਹ ਪਾਉਣਾ, ਨਾਲੇ ਨੱਚਣਾ ਅਤੇ ਨਚਾਉਣਾ, ਵੀ ਸ਼ੇਰਾਂ ਵਾਂਗੂ ਹੈ ਗੱਜਣਾ। ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਅੱਜ ਦਿਨ ਖੁਸ਼ੀਆਂ ਦਾ ਸੱਜਣਾ ਵੇ, ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਬਤੌਰ ਹੈਲਥ ਇੰਸਪੈਕਟਰ ਸੀ.ਐਚ.ਸੀ ਕੈਰੋਂ ਤੋਂ 31 ਮਾਰਚ 2025 ਸੇਵਾ ਮੁਕਤ ਹੋ ਚੁੱਕੇ ਸਰਦਾਰ ਸੁਖਦੇਵ ਸਿੰਘ ਜੀ, ਉਹਨਾਂ ਦੀ ਇਸ ਰਿਟਾਇਰਮੈਂਟ ਪਾਰਟੀ ਵਿੱਚ ਪਹੁੰਚੇ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਰਿਸ਼ਤੇਦਾਰ, ਸਨੇਹੀ ਅਤੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਕੈਰੋਂ ਦੇ ਨਵੇਂ ਸਾਡੇ ਕਰਮਚਾਰੀ, ਉਹਨਾਂ ਨੂੰ ਸੇਧ ਲੈਣੀ ਚਾਹੀਦੀ ਆ, ਟਾਈਮ ਨਾਲ ਆਉਣਾ, ਰਿਪੋਰਟਿੰਗ। ਇਹ ਜਿਹੜੇ ਦੋ ਚੀਜ਼ਾਂ ਜੇ ਮੁਲਾਜ਼ਮ ਕਿਸੇ ਦੇ ਵਿੱਚ ਜਦੋਂ ਅਸੀਂ ਸਜ਼ਾ ਦਿੰਦੇ ਹਾਂ ਤੇ ਉਹਦੀ ਜਿਹੜੀ ਡਿਊਟੀ ਆ ਜਾਂ ਜਿਹੜੀ ਉਹਦੀ ਜੌਬ ਆ।
ਪੂਰੀ ਕਰਨ ਤੋਂ ਬਾਅਦ 30 ਅਪ੍ਰੈਲ ਨੂੰ, ਨਾ, 31 ਮਾਰਚ ਨੂੰ ਮਤਲਬ ਰਿਟਾਇਰ ਹੋਏ ਨੇ। ਭਾਜੀ ਦੇ ਸੁਭਾਅ ਬਾਰੇ ਜਿਵੇਂ ਕਿ ਮੇਰੇ ਵੀਰ ਰਵੀ ਜੀ ਨੇ ਦੱਸਿਆ, ਉਹ ਤੇ ਕੋਈ ਕਹਿਣ ਦੀ ਗੱਲ ਨਹੀਂ। ਜਿਸ ਤਰ੍ਹਾਂ ਦਾ ਚਿਹਰਾ ਆਪਾਂ ਨੂੰ ਸਾਰਿਆਂ ਨੂੰ ਮਹਿਸੂਸ ਹੁੰਦਾ, ਇੱਕ ਗੁਰਸਿੱਖ ਚਿਹਰਾ, ਨਿਮਰਤਾ ਭਰਿਆ ਚਿਹਰਾ, ਸੁਭਾਅ। ਮੈਂ ਇਹਨਾਂ ਨੂੰ ਪਹਿਲਾਂ ਪਹਿਲਾਂ, ਅਸੀਂ 2009 ਦੇ ਵਿੱਚ ਇਕੱਠੇ ਪ੍ਰਮੋਟ ਹੋਏ ਤੇ 2009 ਦੇ ਵਿੱਚ
ਸਾਡਾ ਰਿਹਾ ਤਾਲਮੇਲ, ਇਹ ਸਾਡੇ ਕੋਲ ਆਉਂਦੇ ਰਹੇ। ਇਹ ਆਪਣੇ, ਮੈਂ ਜਦੋਂ ਵੇਖਿਆ, ਜਦੋਂ ਇਹਨਾਂ ਨਾਲ ਮੈਂ ਗੱਲਬਾਤ ਕੀਤੀ, ਪਤਾ ਲੱਗਾ ਕਿ ਇਹ ਆਪਣੇ ਕੰਮ ਦੇ ਪ੍ਰਤੀ ਬਹੁਤ ਜ਼ਿੰਮੇਵਾਰ ਨੇ, ਡਿਊਟੀ ਤੇ ਹਮੇਸ਼ਾ ਪੰਚੁਅਲ। ਤੇ ਜਦੋਂ ਵੀ ਮਿਲਦੇ ਨੇ, ਖਿੜੇ ਮੱਥੇ ਮਿਲਦੇ ਹਮੇਸ਼ਾ।
ਰਿਟਾਇਰ ਹੋਣ ਤੋਂ ਬਾਅਦ ਵੀ ਸਾਡੇ ਨਾਲ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਭਾਜੀ ਦੇ ਪਰਿਵਾਰਕ ਮੈਂਬਰ ਜਿੰਨੇ ਵੀ ਸਾਡੇ ਕੋਲ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਇੱਕ ਮਤਲਬ ਭਾਜੀ ਬਾਰੇ ਇੱਕ ਲਾਈਨ ਮੈਂ ਬੋਲਣੀ ਚਾਹੂੰਗਾ। ਇੱਕ ਇੰਗਲਿਸ਼ ਦੀ ਫਰੇਜ਼ ਆ ਕਿ "Good things came in small packages", ਕਿ ਜਿਹੜੀਆਂ ਚੰਗੀਆਂ ਚੀਜ਼ਾਂ ਹਮੇਸ਼ਾ ਛੋਟੇ ਪੈਕੇਜ 'ਚ ਆਉਂਦੀਆਂ। ਭਾਜੀ 2021 ਚ ਆਏ ਨੇ ਤੇ 21 ਤੋਂ ਲੈ ਕੇ ਅੱਜ 25, 4 ਸਾਲ ਦਾ ਇੱਕ ਛੋਟਾ ਜਿਹਾ ਟੈਨਿਓਰ ਸੀ ਇਹਨਾਂ ਦਾ। ਪਰ ਜੇ ਆਪਾਂ 4-5 ਸਾਲ ਦੇ ਟੈਨਿਓਰ ਭਾਈ ਨੇ ਪੰਜ ਕੀਤਾ, ਚਲੋ 5 ਸਾਲ ਹੋਏਗਾ, ਬਟ ਇਹ ਮਤਲਬ 5 ਸਾਲ ਦਾ ਟੈਨਿਓਰ ਬਹੁਤ ਜਲਦੀ ਲੰਘ ਗਿਆ। ਸਾਨੂੰ ਇਦਾਂ ਲੱਗਾ ਕਿ 5 ਸਾਲ ਹੋਏ ਨਹੀਂ ਅਜੇ। ਭਾਜੀ ਦੀਆਂ ਦੋ ਚਾਰ ਚੀਜ਼ਾਂ ਮਤਲਬ ਆਸਾਂ ਮੁਰਾਦਾਂ ਕਿ ਮੈਂ ਇਹ ਕੰਮ ਕਰੂੰਗਾ, ਉਹ ਪਰਮਾਤਮਾ ਤੁਹਾਡੀਆਂ ਪੂਰੀਆਂ ਕਰੇ। ਸੋ ਸਾਡੀ ਕਿਤੇ ਲੋੜ ਹੋਈ ਸਾਨੂੰ ਜ਼ਰੂਰ ਦੱਸਿਓ, ਅਸੀਂ ਤੁਹਾਡੇ ਛੋਟੇ ਵੀਰ ਤੁਹਾਡੇ ਨਾਲ ਹੈ। ਔਰ ਰਿਟਾਇਰਮੈਂਟ ਤੇ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ, ਧੰਨਵਾਦ।
ਅਕਾਦਮਿਕ ਅਫਸਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨਾਲ ਦਵਿੰਦਰ ਸਿੰਘ, ਐਮਪੀਡਬਲਯੂ ਸਬ ਸੈਂਟਰ ਠੱਠੀਆਂ ਮਹੰਤਾਂ, ਜੁਗਰਾਜ ਸਿੰਘ, ਰਛਪਾਲ ਸਿੰਘ, ਮਨਦੀਪ ਸਿੰਘ, ਪ੍ਰਿਤੀਪਾਲ ਸਿੰਘ, ਬਲਜਿੰਦਰ ਸਿੰਘ, ਸਾਰੇ।
ਪਾਤਸ਼ਾਹ ਜੀ ਵੱਲੋਂ ਵਸਾਈ ਹੋਈ ਇਹ ਪਵਿੱਤਰ ਨਗਰੀ, ਜਿੱਥੇ ਆਪ ਸੰਗਤਾਂ ਜੁੜ ਬੈਠੇ ਹੋ। ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਆ ਰਹੇ ਸੀ, ਸੱਜਾ ਖੱਬਾ ਜਰਾ ਜਰਾ ਪਵਿੱਤਰ ਧਰਤੀ ਹੈ, ਸਾਰੀ ਸ਼ਹੀਦਾਂ ਦੀ ਧਰਤੀ ਹੈ। ਇਸ ਧਰਤੀ ਦਾ ਰੋਮ ਰੋਮ ਕਰਕੇ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਜਿਸ ਧਰਤੀ ਤੋਂ ਇੰਨੇ ਸ਼ਹੀਦ ਯੋਧੇ, ਸੂਰਬੀਰ ਯੋਧੇ, ਧਰਤੀ ਤੇ ਆਪ ਸਮੁੱਚੀ ਸੰਗਤ ਨੂੰ, ਵੀਰਾਂ ਨੂੰ, ਭੈਣਾਂ ਨੂੰ ਜੌਬ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਦੇਵ ਸਿੰਘ ਜੀ, ਅਸੀਂ ਇਹਨਾਂ ਨੂੰ ਸ਼ੁਰੂ ਤੋਂ ਹੀ ਡਾਕਟਰ ਸਾਹਿਬ ਨਾਲ ਹੀ ਸੰਬੋਧਨ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਦੇ ਇਸ ਟਾਈਮ ਦੇ ਸੀਨੀਅਰ ਮੀਤ ਪ੍ਰਧਾਨ ਨੇ ਔਰ ਹਮੇਸ਼ਾ ਸਾਨੂੰ ਚੰਗੀ ਸੋਚ ਦੀ ਹੈ ਔਰ ਸੇਵਾ ਵਾਸਤੇ ਜਾਂ ਗੁਰੂ ਘਰ ਦੇ ਕਾਰਜ ਵਾਸਤੇ ਹਮੇਸ਼ਾ ਪਹਿਲ ਕਦਮੀ ਕਰਦੇ ਆ। ਜਿਵੇਂ ਆਪਾਂ ਜ਼ਿਕਰ ਕਰ ਰਹੇ ਮੇਰੇ ਸਾਰੇ ਵੀਰ ਕਿ ਜ਼ਿੰਦਗੀ ਦੇ ਵਿੱਚ ਨਾ ਰੂਪ 'ਚ ਜਨਮ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਫਰਮਾਨ ਸਾਨੂੰ ਸੇਧ ਦਿੰਦੇ ਆ ਔਰ ਫਿਰ ਇਹ ਮਨੁੱਖਾ ਦੇਹੀ ਪ੍ਰਾਪਤ ਹੁੰਦੀ 84 ਲੱਖ ਦੇ ਗੇੜ ਦੇ ਵਿੱਚ। ਔਰ ਅਸੀਂ ਇਹ ਪ੍ਰਣ ਕਰਕੇ ਆਏ ਸੀ ਕਿ ਹੇ ਪ੍ਰਮਾਤਮਾ, ਸਾਨੂੰ ਇੱਕ ਵਾਰੀ ਸਿੱਧਿਆਂ ਕਰ, ਅਸੀਂ ਤੇਰਾ ਨਾਮ ਜਪਾਂਗੇ, ਚੰਗੇ ਪਰਉਪਕਾਰ ਦੇ ਕਾਰਜ ਕਰਾਂਗੇ, ਲੋਕ ਭਲਾਈ ਦੇ ਕਾਰਜ ਕਰਾਂਗੇ। ਪਰ ਜਦੋਂ ਪੁੱਠਾ ਸੀ ਉਦੋਂ ਸਿੱਧੇ ਕੰਮ ਕਰਦਾ ਸੀ, ਪਰ ਜਦੋਂ ਸਿੱਧਾ ਹੋ ਗਿਆ ਉਦੋਂ ਇਹ ਪੁੱਠੇ ਕੰਮ ਕਰਨ ਲੱਗ ਪਿਆ। ਹੁਣ ਜਿੰਨਾ ਇਨਸਾਨ ਘਾਤਕ ਆ, ਤੁਸੀਂ ਥੋੜੇ ਦਿਨ ਪਹਿਲਾਂ ਦੇਖਿਆ ਹੀ ਆ ਕੀ ਕੁਝ ਹੋਇਆ, ਇੰਨਾ ਹੋਰ ਕੋਈ ਜੀਵ ਜੰਤੂ 84 ਦੇ ਗੇੜ ਦੇ ਵਿੱਚ ਜਿੰਨੀ ਦੁਨੀਆ, ਜਿੰਨੇ ਜੀਵ ਜੰਤੂ ਵੱਸਦੇ ਆ, ਇੰਨੇ ਘਾਤਕ ਨਹੀਂ ਜਿੰਨਾ ਮਨੁੱਖ ਘਾਤਕ। ਔਰ ਜਿੰਨੇ ਹਥਿਆਰ ਬਣਾਏ, ਜਿੰਨੇ ਜ਼ਹਿਰ ਪੈਦਾ ਕੀਤੇ, ਸਾਰੇ ਮਨੁੱਖ ਦੀ ਇਸ ਦਿਮਾਗ ਦੀ ਕਾਢ ਨੇ ਕੀਤੇ ਆ। ਔਰ ਹਮੇਸ਼ਾ ਚੰਗਾ ਸੁਚਾਰੂ ਸਾਨੂੰ ਉਪਰਾਲਾ ਕਰਨਾ ਚਾਹੀਦਾ। ਮੈਂ ਬੇਨਤੀ ਕਰ ਰਿਹਾ ਸੀ ਕਿ ਇੱਕ ਤੇ ਜਨਮ ਦਿਨ ਯਾਦ ਰਹਿੰਦਾ ਬੰਦੇ ਨੂੰ, ਫਿਰ ਪੜ੍ਹਾਈ ਲਿਖਾਈ ਕਰਨੀ, ਡਿਗਰੀ ਕੋਰਸ ਕਰਨਾ, ਔਰ ਫਿਰ ਉਹਨੂੰ ਕੋਈ ਸਰਕਾਰੀ ਜੋਬ ਮਿਲ ਜੇ, ਪ੍ਰਾਈਵੇਟ ਜੋਬ ਮਿਲ ਜੇ ਜਾਂ ਕੋਈ ਕਾਰੋਬਾਰ ਚੰਗਾ ਮਿਲ ਜੇ, ਇੱਕ ਦਿਨ ਉਹ ਵੀ ਯਾਦ ਰਹਿੰਦਾ। ਫਿਰ ਤੀਸਰਾ, ਜਦੋਂ ਉਹ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰ ਗਏ, ਫਿਰ ਅਸੀਂ ਫਿਰ ਰਲ ਕੇ ਚੱਲਣਾ ਪਊਗਾ, ਇੱਕ ਦੂਜੇ ਸਲਾਹ ਨਾਲ ਚੱਲਣਾ ਪਊਗਾ, ਔਰ ਇਹ ਵੀ ਯਾਦ ਰਹਿੰਦਾ ਦਿਨ। ਫਿਰ ਜਿਹੜਾ ਹੁਣ ਅੱਜ ਦਿਨ ਆ ਮਨਾਇਆ ਜਾ ਰਿਹਾ ਹੈ ਕਿ ਬਿਲਕੁਲ ਬੇਦਾਗ ਆਪਣੀ ਜੌਬ ਕਰਕੇ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਸੈਟਲ ਕਰਕੇ, ਨਸ਼ੇ ਆਦਿ ਤੋਂ ਦੂਰ ਰਹਿ ਕੇ, ਵਧੀਆ ਤਰੀਕੇ ਦੇ ਨਾਲ ਜੀਵਨ ਵਿਚਰ ਕੇ, ਚੰਗੇ ਸਾਥ ਪਿਆਰ ਦੇ ਨਾਲ ਸਾਰਿਆਂ ਨਾਲ ਰਹਿ ਕੇ, ਸਹੀ ਸਲਾਮਤ ਬਿਲਕੁਲ ਸਿਹਤ ਪੱਖੋਂ ਵੀ ਸਹੀ ਹੋਣਾ, ਰਿਟਾਇਰ ਹੋਣਾ, ਇਹ ਬੜੀ ਵੱਡੀ ਖੁਸ਼ੀ ਵਾਲੀ ਗੱਲ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬਹੁਤ ਵਿਰਲਿਆਂ ਨੂੰ ਨਸੀਬ ਕਰਦਾ ਹੈ। ਸੋ ਇਹਨਾਂ ਨੂੰ ਇਸ ਗੱਲ ਤੇ ਅਸੀਂ ਵਧਾਈ ਵੀ ਦਿੰਦੇ ਹਾਂ ਕਿ ਬਿਲਕੁਲ ਸਤਿਗੁਰ ਦੀ ਅਪਾਰ ਬਖਸ਼ੀ ਕਿਰਪਾ ਇਹਨਾਂ ਤੇ, ਔਰ ਇਹ ਆਸ ਰੱਖਦੇ ਗਾਂਹ ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਦਾ ਹੀ ਇਹਨਾਂ ਤੋਂ ਮੈਸੇਜ ਮਿਲਦਾ ਰਹੇਗਾ ਲੋਕ ਭਲਾਈ ਦਾ।
ਔਰ ਦੇਖੋ, ਅਸੀਂ ਜਿਹੜੀ ਮੈਂ ਪਹਿਲਾਂ ਸ਼ੁਰੂਆਤ ਕੀਤੀ ਕਿ ਅਸੀਂ ਉਸ ਪ੍ਰਮਾਤਮਾ ਨੂੰ ਇਹ ਪ੍ਰਣ ਕਰਕੇ ਆਏ ਸੀ ਕਿ ਅਸੀਂ ਤੇਰਾ ਸ਼ੁਕਰਾਨਾ ਕਰਦੇ ਰਵਾਂਗੇ, ਕਰਦੇ ਰਵਾਂਗੇ, ਚਾਹੇ ਦੁਨਿਆਵੀ ਕਾਰਜ ਕਰਦੇ ਆਂ ਵੀ, ਜੌਬ ਕਰਦੇ ਆਂ, ਬਿਜ਼ਨਸ ਕਰਦੇ ਆਂ, ਕੋਈ ਵੀ ਦੁਕਾਨ ਕਰਦੇ ਆਂ, ਸੁਰਤ ਉਸ ਪ੍ਰਭੂ ਪਰਮਾਤਮਾ ਨਾਲ ਜੋੜ ਕੇ ਰੱਖ ਸਕਦੇ ਹਾਂ, ਤਾਂ ਕਿ ਜਦੋਂ ਤੁਸੀਂ ਕੋਈ ਵੀ ਮਾੜਾ ਕਰਮ ਕਰਨ ਲੱਗੋ, ਉਸੇ ਵੇਲੇ ਤੁਹਾਡਾ ਹੱਥ ਰੁਕ ਜਾਏਗਾ ਕਿ ਉਹ ਦੇਖਦਾ ਹੈ, ਅੱਗੋਂ ਦੇਖੇ ਪਿੱਛੋਂ ਦੇਖੇ, ਤੁਝ ਤੇ ਕਹਾਂ ਛਪਾਏ। ਉਹ ਤੋਂ ਅਸੀਂ ਛਪਾ ਨਹੀਂ ਸਕਦੇ, ਦੁਨੀਆ ਤੋਂ ਲੁਕਾ ਸਕਦੇ, ਭੈਣ ਭਰਾਵਾਂ ਤੋਂ ਲੁਕਾ ਸਕਦੇ, ਮੀਆਂ ਬੀਵੀ ਵੀ ਇੱਕ ਦੂਜੇ ਤੋਂ ਲੁਕਾ ਸਕਦੇ ਆ, ਪਰ ਉਸ ਪ੍ਰਭੂ ਪਰਮਾਤਮਾ ਦੀ ਨਿਗਾਹ ਤੋਂ ਕੋਈ ਬਚ ਨਹੀਂ ਸਕਦਾ। ਹਰ ਇੱਕ ਉਹਦੀ ਕੈਮਰੇ ਦੇ ਵਿੱਚ ਆ ਰਿਹਾ। ਤੇ ਦੇਖੋ, 84 ਲੱਖ ਜਿਹੜੀ ਜੂਨਾਂ ਨੇ, ਉਹਨਾਂ ਦੇ ਵਿੱਚੋਂ ਇੱਕ ਹੀ ਇਹ ਸਾਨੂੰ ਜੂਨ ਮਿਲੀ ਜਿਹਦੇ ਵਿੱਚ ਸਾਨੂੰ ਪ੍ਰਭੂ ਪਰਮਾਤਮਾ ਨੇ ਇਹ ਬੁੱਧੀ ਵੀ ਦਿੱਤੀ ਹੈ, ਦਿਮਾਗ ਦਿੱਤਾ ਹੈ ਕਿ ਅਸੀਂ ਕੀ ਕਰਨਾ, ਕੀ ਨਹੀਂ ਕਰਨਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ 1430 ਅੰਗ ਮੇਰੇ ਪਾਤਸ਼ਾਹ ਦੇ ਹਰ ਜਗ੍ਹਾ ਤੋਂ ਸਾਨੂੰ ਸਮਝਾਉਂਦੇ ਆ ਹੁਕਮਨਾਮੇ ਦੇ ਰੂਪ 'ਚ ਕਿ ਆਹ ਕਰਮ ਕਰ, ਆਹ ਨਾ ਕਰ। ਪਰ ਜਦੋਂ ਅਸੀਂ ਰੋਕੇ ਹੋਏ ਕੰਮ ਨੂੰ ਕਰਦੇ ਹਾਂ, ਹੁਣ ਨਸ਼ਿਆਂ ਦਾ ਵੇਖੋ ਨਾ ਕਿੰਨਾ ਵਹਿਣ ਚੱਲ ਰਿਹਾ ਤੇ ਦੁਨੀਆ, ਜਦ ਕਿ ਗੁਰੂ ਸਾਹਿਬ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਬੜੀ ਦੂਰ ਰੱਖਿਆ, ਪਤਿਤ ਪੁਣੇ ਤੋਂ ਦੂਰ ਰੱਖਿਆ, ਮਾੜੀ ਸੰਗਤ ਤੋਂ ਦੂਰ ਰੱਖਿਆ। ਪਰ ਅਸੀਂ ਜਦੋਂ ਆਪਣੀ ਮਨਮਰਜ਼ੀ ਕਰਦੇ ਹਾਂ, ਫਿਰ ਸਾਡਾ ਤੇ ਸਾਡੇ ਪਰਿਵਾਰ ਦਾ ਵੀ ਨੁਕਸਾਨ ਹੁੰਦਾ, ਬੱਚਿਆਂ ਦਾ ਵੀ ਨੁਕਸਾਨ ਹੁੰਦਾ। ਕਿੰਨਾ ਦੁਨੀਆ ਦੇ ਉੱਤੇ ਪਾਇਆ ਦੁਹਾਰੀ ਮੱਚੀ ਰਹਿੰਦੀ, ਅਖਬਾਰਾਂ ਤੇ ਆਪਾਂ ਦੇਖਦੇ ਹੀ ਹਾਂ। ਉਹ ਸਤਿਗੁਰ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਇਸ ਮੱਤ ਬਖਸ਼ਣ। ਮੈਂ ਖਾਸ ਕਰਕੇ ਭਾਈ ਸਾਹਿਬ ਜੀ ਦਾ ਔਰ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਮੈਂ ਜ਼ਰੂਰੀ ਬੇਨਤੀ ਪਿਛਲੀ ਇਸ ਸਟੇਜ ਤੋਂ ਵੀ ਕੀਤੀ ਸੀ ਉਸ ਦਿਨ ਵੀ ਹੁਣ ਤੁਸੀਂ ਖੰਡੇ ਬਾਟੇ ਦੀ ਪੌਲ ਜ਼ਰੂਰ ਛਕਣੀ, ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਪੁੱਤਰ ਜ਼ਰੂਰ ਬਣਨਾ। ਉਹ ਮੈਂ ਬੇਨਤੀ ਸਾਰਿਆਂ ਨੂੰ ਵੀ ਕਰਦਾ ਸਾਂਝੀ ਵੀ, ਲੇਕਿਨ ਇਹਨਾਂ ਨੂੰ ਜ਼ਰੂਰੀ ਇਸ ਕਰਕੇ ਕਰਨ ਲੱਗਾ ਕਿ ਹੁਣ ਤੁਸੀਂ ਬਿਲਕੁਲ ਫ੍ਰੀ ਹੋ ਗਏ, ਕਿਸੇ ਕਿਸਮ ਦਾ ਕੋਈ ਕਾਰਨ ਨਹੀਂ ਹੈਗਾ ਕਿ ਜਿਹਦੇ ਕਾਰਨ ਤੁਸੀਂ ਕੋਈ ਬਹਾਨਾ ਲਾ ਸਕੋ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਵਾਸਤੇ ਆਪਣਾ ਸਮੁੱਚਾ ਪਰਿਵਾਰ ਨਿਛਾਵਰ ਕੀਤਾ ਹੈ। ਔਰ ਮੈਂ ਹੁਕਮਨਾਮਾ ਹਰ ਜਗ੍ਹਾ ਤੇ ਹੀ ਉਹ ਆਪ ਸੰਗਤਾਂ ਨੂੰ ਜਿੱਥੇ ਵੀ ਮੈਨੂੰ ਸਟੇਜ ਤੇ ਮੌਕਾ ਮਿਲਦਾ ਤਾਂ ਸੰਬੋਧਨ ਕਰਦਾ ਹਾਂ, ਕਿਸੇ ਨੂੰ ਕੋਈ ਸ਼ੱਕ ਨਾ ਰਹਿ ਜੇ, ਕੋਈ ਇਹ ਰਹਿ ਨਾ ਜਾਵੇ ਭੁਲੇਖਾ ਕਿਸੇ ਕਿਸਮ ਦਾ ਕਿ ਸ਼ਾਇਦ ਸਾਡਾ ਜੀਵਨ ਉੱਦਾਂ ਵੀ ਪਹੁੰਚ ਸਕਦੇ ਉਸ ਪ੍ਰਭੂ ਪਰਮਾਤਮਾ ਤੱਕ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ, ਵੇਖੋ ਕਈ ਵਾਰੀ ਨਾ ਕਈ ਜ਼ਿਕਰ ਕਰ ਦਿੰਦੇ ਆ ਕਿ ਮਨ ਸਾਫ਼ ਚਾਹੀਦਾ। ਹੁਣ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਕਿਸੇ ਦਾ ਮਨ ਸਾਫ਼ ਹੋ ਸਕਦਾ? ਕਿੱਥੋਂ ਡਰਾਈ ਕਲੀਨ ਕਰਾ ਕੇ ਲਿਆਏ ਕਿ ਸਾਡਾ ਮਨ ਸਾਫ਼ ਬਹੁਤ ਜ਼ਿਆਦਾ, ਉਹਨਾਂ ਤੋਂ ਵੀ ਸਾਫ਼ ਜਿਹੜੇ ਧਰਤੀ ਤੇ ਰੱਬ ਸਨ, ਰੱਬ ਆਪਣਾ ਸਮੁੱਚਾ ਪਰਿਵਾਰ ਵਾਰ ਕੇ ਇੱਕ ਨਿਸ਼ਾਨੀ ਤੱਕ ਨਹੀਂ ਰੱਖੀ ਜਿਨ੍ਹਾਂ ਨੇ। ਮੈਂ ਸਿਰਫ ਉਹਨਾਂ ਦਾ ਹੁਕਮਨਾਮਾ ਸਾਂਝਾ ਕਰਕੇ ਮਾਫੀ ਮੰਗ ਲੈਣੀ, ਕਿਉਂਕਿ ਭਾਈ ਸਾਹਿਬ ਜ਼ਿਕਰ ਕਰ ਰਹੇ ਸੀ ਕਿ ਸਮੇਂ ਦੀ ਥੋੜੀ ਘਾਟ ਆ। ਸੋ ਆਪ ਦੂਰੋਂ ਦਰਾਡਿਆਂ ਤੋਂ ਸਾਂਝੀਆਂ ਭੈਣਾਂ ਵੀਰ ਮੇਰੇ ਆਏ ਹੋ, ਔਰ ਇਹ ਕੋਸ਼ਿਸ਼ ਕਰੋ ਜਿੰਨਾ ਵੀ ਸਮਾਂ ਮਿਲਦਾ ਹੈ ਉਸ ਕਰਤੇ ਪੁਰਖ ਵਾਹਿਗੁਰੂ ਦੀ ਵਡਿਆਈ 'ਚ ਬਿਤਾਓ।
ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਕਹਿੰਦੇ ਹੁੰਦੇ ਸੀ ਕਿ ਕਿਸੇ ਮਨੁੱਖ ਦੀ ਸੁੰਦਰਤਾ ਮਾਪਣੀ ਹੋਵੇ ਨਾ, ਉਹਦੀ ਨੋਜ ਤੇ ਡਿਪੈਂਡ ਕਰਦੀ ਹੈ। ਕਿ ਉਹਦੀ ਨੋਜ ਤੇ ਸਾਰੀ ਉਹਦੇ ਜਿਹੜੀ ਚਿਹਰੇ ਦੀ ਸੁੰਦਰਤਾ ਡਿਪੈਂਡ ਕਰਦੀ ਹੈ। ਇਸੇ ਤਰੀਕੇ ਦੇ ਨਾਲ ਪ੍ਰਭੂ ਪਰਮਾਤਮਾ ਦੇ ਦਰਬਾਰ 'ਚ ਸੁੰਦਰ ਉਹ ਹੀ ਹੈ ਜਿਹੜਾ ਨਾਮ ਜਪਦਾ। ਜਿਹਦੇ ਕੋਲ ਨਾਮ ਹੈਗਾ ਹੈ, ਪ੍ਰਭੂ ਪਰਮਾਤਮਾ ਦਾ ਨਾਮ ਹੈਗਾ, ਸਿਮਰਨ ਹੈਗਾ, ਉਹ ਹੀ ਉਹਦੇ ਦਰ ਤੇ ਸੁੰਦਰ ਸੋਭਾ ਪਾਉਂਦਾ ਹੈ। ਸੋ ਮੈਂ ਆਪ ਜੀ ਨੂੰ ਹੁਕਮਨਾਮਾ ਸਰਵਣ ਕਰਾ ਦਾਂ, ਫਿਰ ਆਪ ਜੀ ਨੇ ਕੋਸ਼ਿਸ਼ ਕਰਨੀ ਆ, ਜੇ ਕੋਈ ਇਹਦੀ ਫੋਟੋ ਸਟੇਟ ਕਾਪੀ ਚਾਹਵੇ, ਮੈਂ ਉਹ ਵੀ ਉਪਲਬਧ ਕਰਾ ਦਾਂਗਾ ਕਿ ਸ਼ੰਕਾ ਕਿਸੇ ਕਿਸਮ ਦਾ ਨਹੀਂ ਕਰਨਾ ਗੁਰੂ ਸਾਹਿਬ ਨੇ। ਮੇਰੇ ਪਾਤਸ਼ਾਹ ਕਹਿੰਦੇ, ਜਿੱਦਾਂ ਆਪ ਜੀ ਜੁੜ ਬੈਠੇ, ਇਸੇ ਤਰੀਕੇ ਨਾਲ ਸੰਗਤ ਆਈ ਕਾਬਲ ਤੋਂ ਤੇ ਕਹਿਣ ਲੱਗੇ, ਗੁਰੂ ਸਾਹਿਬ, ਕੋਈ ਸਾਡੇ ਲਈ ਹੁਕਮ। ਕਲਗੀਧਰ ਪਾਤਸ਼ਾਹ ਵਜਦ ਚ ਆਏ, ਬੋਲਣ ਲੱਗੇ, ਕਹਿੰਦੇ, ਸਰਬੱਤ ਸੰਗਤ ਕਾਬਲ ਗੁਰ ਰੱਖੇਗਾ, ਤੁਸਾਂ ਉੱਤੇ ਸਾਡੀ ਬਹੁਤ ਖੁਸ਼ੀ ਹੈ। ਤੁਸੀਂ ਖੰਡੇ ਦਾ ਅੰਮ੍ਰਿਤ ਪੰਜਾਂ ਤੋਂ ਲੈਣਾ, ਕੇਸ ਰੱਖਣੇ ਸਾਡੀ ਮੋਹਰ ਹੈ, ਕਛ ਕਿਰਪਾਨ ਦਾ ਵਸਾਹ ਕਰਨਾ ਨਹੀਂ, ਸਰਬਲੋ ਦਾ ਕੜਾ ਹੱਥ ਰੱਖਣਾ, ਕੇਸਾਂ ਦੀ ਪਾਲਣਾ ਕੰਘੇ ਸਿਉਂ ਦੋ ਵਕਤ ਕਰਨੀ, ਅਭਾਖਿਆ ਦਾ ਕੁੱਠਾ ਮਾਸ ਖਾਵੇ ਨਹੀਂ। ਅੱਗੋਂ ਮੇਰੇ ਪਾਤਸ਼ਾਹ ਫਿਰ ਹੋਰ ਸਖਤ ਥੋੜ੍ਹਾ ਜਿਹਾ ਲਹਿਜੇ ਨਾਲ ਕਹਿੰਦੇ ਆ, ਭਾਦਨੀ ਤਥਾ ਕੰਨਿਆ ਮਾਰਨ ਵਾਲੇ ਸੇ ਮੇਲ ਨਾ ਰੱਖੋ। ਭਾਦਨੀ ਹੁੰਦਾ ਹੈ ਸਿੱਖ ਹੋ ਕੇ ਜੇ ਕੇਸ ਕਤਲ ਕਰਾਉਂਦਾ ਹੈ ਤੇ ਧੀ ਮਾਰਦਾ ਹੈ। ਧੀਆਂ ਮਾਰਨ ਦਾ ਅਜੇ ਵੀ ਰਿਵਾਜ ਹਟਿਆ ਨਹੀਂ, ਭਾਵੇਂ ਕੋਈ ਦਾਜ ਦੇ ਲਾਲਚ ਨਾਲ ਮਾਰਦਾ ਹੈ, ਚਾਹੇ ਮਾਂ ਦੇ ਪੇਟ 'ਚ ਮਾਰਦਾ ਹੈ। ਮਹਾਰਾਜ ਨੇ ਵੇਖੋ ਕਿੰਨਾ ਸਮਾਂ ਪਹਿਲੋਂ ਇਹ ਹੁਕਮਨਾਮਾ ਉਚਾਰਤਾ ਸੀ ਕਿ ਮੇਰੇ ਸਿੱਖ ਨੇ ਭਾਦਨੀ ਤਥਾ ਕੰਨਿਆ ਮਾਰਨ ਵਾਲੇ ਸੇ ਮੇਲ ਨਾ ਰੱਖੋ, ਵਰਜਿਤ ਕਰਤਾ ਉਦੋਂ ਹੀ। ਔਰ ਅੱਗੋਂ ਕਿਹਾ, ਮੀਣੇ ਮਸੰਦੀਏ ਰਾਮ ਰਾਏ ਕੀ ਸੰਗਤ ਨਾ ਬੈਸੋ। ਜਿਹੜੇ ਤੁਹਾਨੂੰ ਜੁਗੋ ਜੁਗ ਅਟਲ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਦੂਰ ਕਰਦੇ ਆ, ਉਹਨਾਂ ਦੀ ਸੰਗਤ ਨਹੀਂ ਕਰਨੀ। ਡੇਰਿਆਂ ਤੇ, ਪਖੰਡੀਆਂ ਸਾਧਾਂ ਤੇ, ਜਾਦੂ ਟੂਣਿਆਂ ਵਾਲਿਆਂ ਤੇ ਬਿਲਕੁਲ ਉਹਨਾਂ ਦੇ ਸ਼ਕਲ ਵੀ ਤੱਕ ਵੀ ਨਹੀਂ ਤੱਕਣੀ। ਫਿਰ ਅੱਗੋਂ ਮੇਰੇ ਪਾਤਸ਼ਾਹ ਅਖੀਰ ਤੇ ਕਹਿੰਦੇ ਆ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਤਿੰਨ ਵਾਰੀ ਲਿਖਿਆ ਜਪਣਾ, ਗੁਰੂ ਕੀ ਮੱਤ ਰੱਖਣੀ, ਤੁਸਾਂ ਉੱਤੇ ਸਾਡੀ ਬਹੁਤ ਖੁਸ਼ੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਜੋ ਆਪ ਉੱਪਰ ਉਚਾਰਤਾ, ਜਿਹੜਾ ਸਿੱਖ, ਮੇਰੀ ਭੈਣ, ਕੋਈ ਵੀਰ, ਚਾਹੇ ਗੈਰ ਸਿੱਖ ਵੀ ਹੋਵੇ, ਕਿਉਂਕਿ ਪੰਜਾਂ ਪਿਆਰਿਆਂ ਦੇ ਵਿੱਚ ਕੋਈ ਇੱਕ ਧਰਮ ਦਾ ਥੋੜ੍ਹਾ, ਗੁਰੂ ਧਰਮ ਨਾਲ ਕੋਈ ਲੈਣ ਦੇਣ ਨਹੀਂ ਹੈ। ਕੋਈ ਵੀ ਪ੍ਰਵੇਸ਼ ਕਰ ਸਕਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧੀ ਪੁੱਤਰ ਬਣ ਸਕਦਾ ਹੈ। ਸੋ ਕਹਿਣ ਲੱਗੇ ਵੀ ਜੋ ਇਹ ਹੁਕਮ ਮੰਨਦਾ ਹੈ, ਉਹਨਾਂ ਦੇ ਸਿਰ ਤੇ ਮੇਰਾ ਹੱਥ ਰਹੂ, ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਰ ਤੇ ਹੱਥ ਹੋਵੇ ਜਿਹਦੇ, ਉਹਨੂੰ ਕੋਈ ਕਮੀ ਰਹੂਗੀ ਕਿਸੇ ਚੀਜ਼ ਦੀ?
ਬਾਦਸ਼ਾਹਾਂ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਔਰ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਗਏ ਸੀ। ਕਈ ਮੇਰੇ ਵੀਰ ਕਹਿੰਦੇ ਕਿ ਪਹਿਲੋਂ ਚਰਨਾ ਅੰਮ੍ਰਿਤ ਚੱਲਦਾ ਸੀ, ਖੰਡੇ ਬਾਟੇ ਦੀ ਪੌਲ ਦੀ ਕੀ ਲੋੜ ਪਈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀ ਕਿ ਪਹਿਲੇ ਨੌ ਗੁਰੂ ਸਾਹਿਬਾਨਾਂ ਤੱਕ ਚਰਨ ਪੌਲ ਦਿੱਤੀ ਜਾਂਦੀ ਸੀ। ਹੁਣ ਜੇ ਇਹ ਰੀਤ ਗਾਂਹ ਚੱਲਦੀ ਗਈ ਨਾ, ਪਖੰਡੀਆਂ ਸਾਧਾਂ ਨੇ ਆਪਣੇ ਪੈਰ ਧੋ ਧੋ ਲੋਕਾਂ ਨੂੰ ਪਿਆਈ ਜਾਣੇ, ਆਪਣੇ ਚੇਲੇ ਬਣਾਈ ਜਾਣੇ। ਤੇ ਪੰਜਾਂ ਪਿਆਰਿਆਂ ਨੂੰ ਹੁਕਮ ਲਾ ਗਏ ਕਿ ਪੰਜ ਪਿਆਰੇ ਹੀ ਪੌਲ ਛਕਾਉਣਗੇ, ਔਰ ਆਪ ਵੀ ਹੱਥ ਕਰਕੇ ਪੌਲ ਛਕੀ। ਉਦੋਂ ਸਵਾਲ ਵੀ ਕੀਤਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤੇ ਸੀਸ ਦਿੱਤੇ, ਤੁਸੀਂ ਕੀ ਦਓਗੇ? ਮਹਾਰਾਜ ਨੇ ਕਿਹਾ, ਮੈਂ ਸਰਬੰਸ ਵਾਰ ਦੂੰਗਾ। ਹੁਣ ਸਰਬੰਸ ਦਾਨੀਆਂ ਤੇ ਦੇਣਾ ਕੌਣ ਦੇਗਾ ਤੇਰਾ? ਹੁਣ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਾਂ ਧੀਆਂ ਪੁੱਤਰ ਬਣਨਾ ਹੈ। ਸਤਿਗੁਰ ਕਿਰਪਾ ਕਰਨ, ਆਪ ਸਮੁੱਚੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣ। ਭਾਈ ਸਾਹਿਬ, ਭਾਈ ਡਾਕਟਰ ਸਾਹਿਬ ਸਾਡੇ ਨਾਲ ਬੜਾ ਹੀ ਸਹਿਯੋਗ ਕਰਦੇ ਹਮੇਸ਼ਾ, ਤਨੋਂ ਮਨੋਂ ਧਨੋਂ ਸਾਡੇ ਨਾਲ ਨੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਦਿਓ। ਇੱਕ ਵਾਰੀ ਸਾਰੇ ਫੇਰ ਬੁਲਾ ਦਿਓ ਫਤਿਹ, ਆਖੋ ਜੀ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਨੂੰ ਲੱਗਦਾ ਸਭ ਤੋਂ ਜਿਹੜੀ ਟਫ ਜੌਬ ਆ, ਉਹ ਆਰਮੀ ਦੀ ਆ। 16 ਸਾਲ ਦਾ ਹੋਇਆ ਭਰਤੀ, ਕੰਬਲ ਮਿਲੇ ਸਰਕਾਰੀ, ਕਾਲੇ ਰੰਗ ਦਾ ਬਕਸਾ ਮਿਲਿਆ, ਨਾਲ ਮਿਲੀ ਅਲਮਾਰੀ। ਬਾਪੂ ਕਹਿੰਦਾ ਕਦਰ ਕਰੀਂ ਇਸ ਲੱਗੀ ਰੋਜੀ ਦੀ, ਮੱਛਰਦਾਨੀ ਥੱਲੇ ਜਵਾਨੀ ਲੰਘ ਗਈ ਫੌਜੀ ਦੀ ਯਾਰੋ, ਮੱਛਰਦਾਨੀ ਥੱਲੇ ਜਵਾਨੀ ਲੰਘ ਗਈ ਫੌਜੀ ਦੀ। ਜਦ ਦਿਲ ਕਰੇ ਛੁੱਟੀ ਜਾਣ ਨੂੰ, ਛੁੱਟੀ ਨਾ ਮਿਲਦੀ, ਹੰਝੂਆਂ ਦੇ ਨਾਲ ਵਹਿ ਜਾਂਦੀ ਏ ਰੀਝ ਹੀ ਦਿਲ ਦੀ। ਜਦ ਲੀਵ ਕੈਂਸਲ ਹੋ ਜਾਵੇ, ਭੁੱਖ ਲੱਗੇ ਨਾ ਰੋਟੀ ਦੀ, ਮੱਛਰਦਾਨੀ ਥੱਲੇ ਜਵਾਨੀ ਲੰਘ ਗਈ ਫੌਜੀ ਦੀ ਯਾਰੋ, ਮੱਛਰਦਾਨੀ ਥੱਲੇ ਜਵਾਨੀ ਲੰਘ ਗਈ ਫੌਜੀ ਦੀ। ਰੱਬ ਜਾਣਦਾ ਫੌਜੀ ਫੌਜ ਵਿੱਚ ਕੀ ਕੀ ਦੁੱਖ ਸਹਿੰਦੇ, ਰਹਿੰਦਾ ਖੂੰਹਦਾ ਖੂਨ ਤੇ ਯਾਰੋ ਅਫਸਰ ਪੀ ਲੈਂਦੇ। ਕਿਹਨੂੰ ਦੱਸੀਏ ਹਾਲ ਤੇ ਆਪਾਂ ਕਿਸਮਤ ਖੋਟੀ ਦੀ ਯਾਰੋ, ਮੱਛਰਦਾਨੀ ਥੱਲੇ ਜਵਾਨੀ ਲੰਘ ਗਈ ਫੌਜੀ ਦੀ। ਹਾਂ, ਮੱਛਰਦਾਨੀ ਥੱਲੇ ਜਵਾਨੀ ਲੰਘ ਗਈ ਫੌਜੀ ਦੀ ਹੋ। Thank you ਜੀ।
ਉਹਨਾਂ ਦੇ ਸਾਰੇ ਪਰਿਵਾਰ ਨੂੰ, ਉਹਨਾਂ ਨੂੰ ਉਹਨਾਂ ਦੇ ਰਿਟਾਇਰਮੈਂਟ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਤੇ ਰੱਬ ਤੋਂ ਆਸ ਕਰਦਾ ਹਾਂ, ਪ੍ਰਾਰਥਨਾ ਕਰਦਾ ਹਾਂ ਕਿ ਉਹ ਆਪਣਾ ਜਿਹੜਾ ਅਗਲਾ ਜੀਵਨ ਆ, ਉਹ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਬਹੁਤ ਸੁਖੀ ਸੁਖੀ ਬਤੀਤ ਕਰਨ, ਤੰਦਰੁਸਤ ਰਹਿਣ ਤੇ ਸਦਾ ਹੀ ਖੁਸ਼ ਰਹਿਣ। ਸੋ ਮੈਂ ਸਾਥੀਆਂ ਨੂੰ ਬੇਨਤੀ, ਪਿਆਰ ਕਰਦੇ ਆ, ਇੱਕ ਵਾਰ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ। ਬੱਚਿਆਂ ਵਾਂਗੂ ਪਿਆਰ ਦਿੱਤਾ। ਸੋ ਅੱਜ ਮੈਨੂੰ ਇੱਕ ਘਰੇਲੂ ਬਹੁਤ ਜ਼ਰੂਰੀ ਕੰਮ ਸੀ, ਪਰ ਮੈਂ ਲੇਟ ਵੀ ਹੋਇਆ, ਜਿੱਦਾਂ ਮੈਨੂੰ ਭਾਈ ਨੇ ਦੱਸਿਆ ਹੁਣੇ ਵੀ ਤੂੰ ਲੇਟ ਆਇਆ, ਪਰ ਮੈਂ ਇੱਕ ਚੀਜ਼ ਸੋਚੀ ਕਿ ਇਹਨਾਂ ਨੇ ਇੰਨਾ ਜ਼ਿਆਦਾ ਦਿਲੋਂ ਪਿਆਰ ਆ ਕਿ ਚਾਹੇ 10-15 ਮਿੰਟ ਲਈ ਜਾਈਏ ਤੇ ਇਹਨਾਂ ਦੀ ਪਾਰਟੀ ਵਿੱਚ ਜ਼ਰੂਰ ਪਹੁੰਚਣਾ ਹੈ। ਤੇ ਇਸ ਤਰ੍ਹਾਂ ਹੀ ਸਾਡੇ ਸਾਰੇ ਸਾਥੀਆਂ ਦਾ ਇਹਨਾਂ ਨਾਲ ਪਿਆਰ ਆ। ਸੋ ਉਸ ਤੋਂ ਬਾਅਦ ਮੈਂ ਗੱਲ ਕਰਾਂਗਾ ਸਾਡੇ ਫੌਜੀ ਭਾਜੀ ਆਰਮੀ ਤੋਂ। ਬਹੁਤ ਸੋਹਣੀ ਆਵਾਜ਼, ਬਹੁਤ ਸੋਹਣੇ ਬੋਲ, ਜਿਹੜਾ ਕੋਈ ਲਿਖਦਾ ਹੈ ਜਾਂ ਬੋਲਦਾ ਹੈ, ਸੋ ਸਾਰੇ ਸਾਥੀਆਂ ਨੂੰ ਪਤਾ ਮੈਂ ਵੀ ਥੋੜਾ ਇਦਾਂ ਕਰਦਾ ਵਾਂ ਤੇ ਮੈਨੂੰ ਦਿਖਿਆ। ਤੇ ਸੋ ਮੈਂ ਭਾਈ ਨੂੰ ਇੱਕ ਰਿਕੁਐਸਟ ਕਰਾਂਗਾ ਕਿ ਰਿਕਾਰਡ ਜ਼ਰੂਰ ਕਰੋ, ਬਹੁਤ ਸੋਹਣੇ ਬੋਲ ਆ, ਰਿਕਾਰਡ ਕਰੋ। ਇਹਨਾਂ ਦੇ
ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਰਿਟਾਇਰਮੈਂਟ ਤੇ ਪਹੁੰਚੇ ਸਾਰੇ ਮੁਲਾਜ਼ਮ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਆ ਕੇ ਮਤਲਬ ਚਾਰ ਚੰਨ ਲਾਏ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਕੰਮ, ਕੰਮ ਦੀ ਭਾਈ ਨੇ ਕਿਹਾ ਕੰਮ, ਕੰਮ ਜ਼ਰੂਰ ਕਰਿਆ ਕਰੋ।
ਇਹ ਸੌ ਹੀ ਕਰਾਂਗੇ ਮਹਾਰਾਜ, 100 ਹੀ।
ਕੰਮ ਕਰੋਗੇ ਤੁਹਾਡੀ ਇੱਜ਼ਤ ਬਣੂਗੀ, ਕੰਮ ਦੀ ਇੱਜ਼ਤ ਜੀ। ਵਿਹਲਿਆਂ ਦੀ ਪਈ ਤੇ ਵਿਹਲਿਆਂ ਕਹਿਣਾ ਵਿਹਲੇ ਤੁਰੇ ਫਿਰਦੇ ਜੀ। ਠੀਕ ਹੈ, ਕੰਮ ਜ਼ਰੂਰ ਕਰਿਆ ਕਰੋ। ਬਹੁਤ ਧੰਨਵਾਦ ਜੀ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਾਗਜ਼ ਦੀ ਬੇੜੀ ਰੱਬਾ, ਤੂੰ ਮੈਨੂੰ ਪਾਰ ਲੰਘਾਇਆ। ਸ਼ੁਕਰ ਕਰਾਂ ਮੈਂ ਤੇਰਾ ਹਰਦਮ, ਮੈਂ ਜੋ ਮੰਗਿਆ ਸੋ ਪਾਇਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਐ, ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਹਵਾਂ ਮੈਂ। ਮੁੱਲ ਮਿਹਨਤ ਦਾ ਪੈ ਜਾਵੇ, ਇਹ ਕਰਾਂ ਦੁਆਵਾਂ ਮੈਂ। ਬਸ ਇੰਨਾ ਬਖਸ਼ ਦੇ ਹੁਨਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਇਹ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਏ। ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ। ਇਹ ਸ਼ੋਹਰਤ ਦੀ ਪੌੜੀ ਇੱਕ ਦਿਨ ਡਿੱਗ ਹੀ ਪੈਣੀ ਏ। ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ। ਮੇਰੇ ਪੱਲੇ ਪਾ ਦੇ ਤੂੰ ਸਬਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਭਾਵਨਾ ਦੇ ਨਾਲ ਸਾਰੇ ਭੈਣਾਂ ਵੀਰ ਪਹੁੰਚੇ ਉਚੇਚੇ ਤੌਰ ਤੇ, ਕਿਉਂਕਿ ਡਾਕਟਰ ਸਾਹਿਬ ਦਾ ਜੋ ਰਿਕਾਰਡ ਦੱਸਦਾ ਹੈ, ਪਿਛਲੇ 37 ਸਾਲ ਦੀ ਉਹਨਾਂ ਦੀ ਜੌਬ ਬੇਦਾਗ, ਬੇਝਿਜਕ ਔਰ ਬਿਲਕੁਲ ਇਮਾਨਦਾਰ ਔਰ ਹਰ ਇੱਕ ਨੂੰ ਨਾਲ ਲੈ ਕੇ ਚੱਲਣ ਵਾਲੇ ਅਤੇ ਚੰਗੀ ਸੋਚ, ਸੁਚਾਰੂ ਸੋਚ ਰੱਖਣ ਵਾਲੇ। ਔਰ ਉਹਨਾਂ ਨੇ ਅੱਜ ਜ਼ਿਕਰ ਵੀ ਕੀਤਾ ਇੱਥੇ ਸਟੇਜ ਤੋਂ ਕਿ ਜੇ ਤੁਸੀਂ ਕੁਝ ਨਾ ਕੁਝ ਡਿਪਾਰਟਮੈਂਟ ਦਾ ਕੋਈ 70%, ਕੋਈ 50% ਕੰਮ ਕਰਦੇ ਹੋ ਤੇ ਤੁਹਾਨੂੰ ਮਾਣ ਸਨਮਾਨ ਮਿਲਦਾ ਹੈ। ਜਿਹੜੇ ਬਿਲਕੁਲ ਹੀ ਵੇਖ ਲਓ ਨਾ, ਕਈ ਡਿਪਾਰਟਮੈਂਟਾਂ ਦੇ ਵਿੱਚ ਬਿਲਕੁਲ ਹੀ ਕੁਝ ਨਹੀਂ ਕਰਦੇ, ਉਹਨਾਂ ਦਾ ਕੋਈ ਮਾਣ ਸਤਿਕਾਰ ਨਹੀਂ ਹੁੰਦਾ। ਸੋ ਇਸ ਕਰਕੇ ਆਪਣਾ ਫਰਜ਼ ਸਮਝਦੇ ਹੋਏ, ਜਿੱਥੋਂ ਆਪਾਂ ਬੱਚੇ ਤੇ ਪਰਿਵਾਰ ਪਾਲਦੇ ਹਾਂ, ਹਨਾ, ਜਿੰਨੇ ਕਾਰਜ ਅਸੀਂ ਜੌਬ ਤੋਂ ਹੀ ਕਰਦੇ ਹਾਂ ਨਾ, ਉਹ ਜੌਬ ਜਿਹੜੀ ਆ ਉਹਨੂੰ ਡਿਊਟੀ ਸਮਝਦੇ ਹੋਏ ਅਸੀਂ ਲੋਕ ਭਲਾਈ ਵਾਸਤੇ ਲੋਕਾਂ ਦੇ, ਕਿਉਂਕਿ ਇਹਨਾਂ ਦਾ ਮਹਿਕਮਾ ਵੀ ਹੈਲਥ ਦਾ ਸੀ, ਲੋਕਾਂ ਦੀ ਸਿਹਤ ਨਾਲ ਜੁੜਿਆ ਹੈ, ਤੇ ਸਿਹਤ ਤੋਂ ਲੋਕਾਂ ਨੂੰ ਅਵੇਅਰ ਕਰਨਾ ਕਿ ਤੁਸੀਂ ਇਸ ਤਰੀਕੇ ਦੇ ਨਾਲ ਆਹ ਖੁਰਾਕ ਲੈਣੀ ਆ, ਨਸ਼ੇ ਤੋਂ ਦੂਰ ਰਹਿਣਾ, ਬੜਾ ਵਧੀਆ ਇਹਨਾਂ ਦਾ ਰੋਲ ਰਿਹਾ। ਬਹੁਤ ਸੋਹਣੀ ਇਹਨਾਂ ਨੇ ਡਿਊਟੀ ਨਿਭਾਈ ਆ। ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਦੇ ਵਿੱਚ ਇਹਨਾਂ ਦਾ ਸੀਨੀਅਰ ਮੀਤ ਪ੍ਰਧਾਨ ਦਾ ਅਹੁਦਾ ਹੈ, ਉੱਥੇ ਵੀ ਸਾਨੂੰ ਹਮੇਸ਼ਾ ਇਹਨਾਂ ਦਾ ਰਾਤ ਦਿਨ ਸਹਿਯੋਗ ਰਹਿੰਦਾ ਹੈ। ਅਸੀਂ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਤੋਂ ਇਹ ਕਾਮਨਾ ਕਰਦੇ ਹਾਂ, ਗੁਰੂ ਸਾਹਿਬ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਹਮੇਸ਼ਾ, ਬੱਚੇ ਬੱਚੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ ਔਰ ਆਪਣੇ ਦਰ ਘਰ ਦੀ ਪ੍ਰੀਤ ਪਿਆਰ ਬਣਾਈ ਰੱਖਿਓ, ਕਿਉਂਕਿ ਜਿਹੜਾ ਉਸ ਸੱਚੇ ਮਾਰਗ ਨਾਲ ਜੁੜਿਆ ਰਹਿੰਦਾ ਹੈ, ਉਹ ਇੱਕ ਦਿਨ ਅਵੱਸ਼ ਉਸ ਮੁਕਾਮ ਤੇ ਪਹੁੰਚ ਜਾਂਦਾ ਜਿਸ ਕਾਰਜ ਵਾਸਤੇ ਅਸੀਂ ਦੁਨੀਆ ਤੇ ਆਏ ਹਾਂ। ਸੋ ਭੁੱਲਾਂ ਦੀ ਖਿਮਾ ਬਖਸ਼ੋ। ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਦੇ ਮੇਰੇ ਸਤਿਕਾਰਯੋਗ ਵੀਰ ਵੀ ਉਚੇਚੇ ਤੌਰ ਤੇ ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਭਗਵੰਤ ਸਿੰਘ ਜੀ, ਔਰ ਇਹ ਸਾਡੇ ਖਜ਼ਾਨਚੀ ਨੇ, ਸੀਨੀਅਰ ਮੀਤ ਪ੍ਰਧਾਨ ਨੇ, ਜਨਰਲ ਸਕੱਤਰ ਨੇ, ਸਮੁੱਚੇ ਵੀਰ ਜਿਹੜੇ ਆ ਹਮੇਸ਼ਾ ਲੋਕ ਭਲਾਈ ਦੇ ਕਾਰਜਾਂ ਵਾਸਤੇ ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਜਿਹੜੀ ਆ ਉਹ ਤਿਆਰ ਬਰ ਤਿਆਰ ਰਹਿੰਦੀ ਹੈ। ਔਰ ਬੋਲਦਿਆਂ ਵਿਚਾਰਾਂ ਕਰਦਿਆਂ ਅਨੇਕ ਭੁੱਲਾਂ ਹੋ ਗਈਆਂ, ਭੁੱਲਾਂ ਦੀ ਖਿਮਾ ਬਖਸ਼ੋ। ਔਰ ਆਪ ਸਮੁੱਚੇ ਮੀਡੀਆ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਉਚੇਚੇ ਤਰਨਤਾਰਨ ਸਾਹਿਬ ਵਿਖੇ ਪਹੁੰਚ ਕੇ ਇਹ ਸਾਰੀ ਅੱਜ ਦੀ ਜੋ ਤੁਸੀਂ ਰਿਕਾਰਡਿੰਗ ਕੀਤੀ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਸਾਡੇ ਕਮਿਊਨਿਟੀ ਹੈਲਥ ਸੈਂਟਰ ਕੈਰੋਂ ਵੱਲੋਂ ਅਸੀਂ ਕਾਫੀ ਲੰਮੇ ਸਮੇਂ ਤੋਂ, ਸਾਡਾ 35-40 ਸਾਲਾਂ ਤੋਂ ਇੱਕ ਪਰੰਪਰਾ ਤੁਰੀ ਆ ਰਹੀ ਆ ਕਿ ਜਿਹੜਾ ਵੀ ਸਾਡਾ ਸਾਥੀ ਰਿਟਾਇਰ ਹੋ ਕੇ ਆਪਣੇ ਘਰ ਜਾਂਦਾ, ਉਹਦੀ ਸਨਮਾਨ ਅਸੀਂ ਕਰਨਾ ਸੀਐਚਸੀ ਕੈਰੋਂ ਵੱਲੋਂ ਸਾਡੇ ਕਰਦੇ ਹਾਂ। ਉਸੇ ਸਬੰਧ ਵਿੱਚ ਸਰਦਾਰ ਸੁਖਦੇਵ ਸਿੰਘ ਜੀ, ਜਿਹੜੇ ਬਤੌਰ ਹੈਲਥ ਇੰਸਪੈਕਟਰ ਸਾਡੇ 31 ਮਾਰਚ 2025 ਨੂੰ ਸੀਐਚਸੀ ਕੈਰੋਂ ਤੋਂ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦੀ ਪਾਰਟੀ ਸਮੂਹ ਸਟਾਫ ਵੱਲੋਂ ਸਾਡੇ ਐਸਐਮਓ ਸਾਹਿਬ ਡਾਕਟਰ ਜਤਿੰਦਰਪਾਲ ਸਿੰਘ ਜੀ, ਉਹਨਾਂ ਦੀ ਅਗਵਾਈ 'ਚ ਅਸੀਂ ਸਮੂਹ ਸਟਾਫ ਨੇ ਉਹਨਾਂ ਨੂੰ ਰਿਟਾਇਰਮੈਂਟ ਪਾਰਟੀ ਦਿੱਤੀ ਆ। ਉਹਨਾਂ ਨੂੰ ਨਾਲ ਸਨਮਾਨ ਜਿਹੜਾ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ, ਕਿਉਂਕਿ ਕੋਈ ਵੀ ਕਰਮਚਾਰੀ ਜਦੋਂ ਰਿਟਾਇਰ ਹੁੰਦਾ ਤੇ ਉਹਦੇ ਲਈ ਸਾਡੀ ਸੰਸਥਾ ਜੋ ਸਰਕਾਰੀ ਮੁਲਾਜ਼ਮ ਤੋਂ ਰਿਟਾਇਰ ਹੁੰਦਾ, ਉੱਥੋਂ ਦੇ ਮੁਲਾਜ਼ਮ, ਉਹਨਾਂ ਦਾ ਮੁੱਢਲਾ ਫਰਜ਼ ਹੁੰਦਾ ਕਿ ਜਿਹੜੀਆਂ ਸ਼ਾਨਦਾਰ ਸੇਵਾਵਾਂ ਦਿੱਤੀਆਂ, ਉਹਨਾਂ ਨੂੰ ਯਾਦ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਨਵੇਂ ਮੁਲਾਜ਼ਮ ਸਾਥੀ ਉਹਨਾਂ ਨੂੰ, ਉਹਨਾਂ ਪੁਰਾਣੇ ਸਾਥੀਆਂ ਨੂੰ ਸੇਧ ਮਿਲ ਸਕੇ।
ਅੱਜ ਦੀ ਇਸ ਪਾਰਟੀ ਦਾ ਮੁਲਾਜ਼ਮ ਸਾਥੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਵਧੀਆ ਤਰੀਕੇ ਨਾਲ, ਵਧੀਆ ਪ੍ਰਬੰਧ ਨਾਲ ਪਾਰਟੀ ਕੀਤੀ ਆ। ਮੈਂ ਬਹੁਤ ਬਹੁਤ ਇਹਨਾਂ ਦਾ, ਸਾਰੇ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਸ਼ ਕੀਤਾ।